ਹਾਂਜੀ, ਰਾਮ ਰਾਮ ਦੋਸਤੋ, ਅੱਜ ਮੈਂ ਤੁਹਾਡੇ ਕੋਲ ਲੈ ਕੇ ਆਈ ਹਾਂ ਜੀ ਪਲਾਜ਼ੋ ਦੇ ਵਿੱਚ ਜੁਆਇੰਟ ਲੈਸ ਪਾਣੀ ਜੀ। ਤੇ ਇਹਦੇ ਲਈ ਜੀ ਪਹਿਲਾਂ ਮੈਂ ਪਲਾਜ਼ੋ ਆਲਰੇਡੀ ਹੈ ਨਾ ਤਿਆਰ ਕਰਕੇ ਰੱਖਿਆ ਹੋਇਆ। ਉੱਪਰੋਂ ਉੱਪਰੋਂ ਨੀਚੋਂ ਆਪਾਂ ਪੌਂਚੇ ਵਾਲੀ ਸਾਈਡ ਤੋਂ ਆਪਾਂ ਲਵਾਂਗੇ ਪਲਾਜ਼ੋ, ਸਿੱਧੇ ਲੋਟ ਰੱਖਾਂਗੇ ਇਹਨੂੰ। ਤੇ ਫਿਰ ਆਪਾਂ ਉੱਤੋਂ ਲਵਾਂਗੇ ਜੀ ਲੈਸ। ਲੈਸ ਨੂੰ ਆਪਾਂ ਉਲਟਾ ਕੇ ਰੱਖਾਂਗੇ, ਯਾਨੀ ਕਿ ਪੁੱਠੇ ਵਾਲਾ ਪਾਸਾ ਉੱਪਰ ਹੋਊਗਾ, ਸਿੱਧੇ ਵਾਲਾ ਪਾਸਾ ਸਿੱਧੇ ਕੱਪੜੇ ਦੇ ਨਾਲ ਅਟੈਚ ਹੋਊਗਾ। ਇਸ ਤਰ੍ਹਾਂ ਆਪਾਂ ਹੁਣ ਦੇਖੋ ਜੀ, ਅੱਧਾ ਅੱਧਾ ਇੰਚ ਦੀ ਸਿਲਾਈ ਦਾ ਛੱਡ ਕੇ ਤੇ ਜਿਹੜੀ ਆਪਣੀ ਲੈਸ ਹੈ ਜੀ, ਲੈਸ ਦੇ ਬਿਲਕੁਲ ਕਿਨਾਰੀ ਕਿਨਾਰੀ ਤੇ ਆਪਾਂ ਸੀਨ ਲਗਾ ਰਹੇ ਹਾਂ ਜੀ। ਇਹ ਆਪਣੀ ਸੀਨ ਹੋ ਚੁੱਕੀ ਹੈ ਜੀ ਪੂਰੀ। ਫਿਰ ਅੱਗੇ ਆਪਾਂ ਦੇਖੋ ਜੀ, ਹੁਣ ਮੈਂ ਸੀਨ ਇਹ ਲਗਾ ਲਈ ਹੈ ਜੀ। ਫਿਰ ਅੱਗੇ ਆਪਾਂ ਲਗਾਵਾਂਗੇ ਜੀ ਇਹਨੂੰ ਉਲਟਾ ਕੇ ਟੋਪ ਸਟਿਚ। ਦੇਖੋ, ਬਿਲਕੁਲ ਕਿਨਾਰੀ ਕਿਨਾਰੀ ਤੇ ਆਉਣੀ ਚਾਹੀਦੀ ਹੈ ਜੀ ਇਹ ਸਟਿਚ, ਕਿਉਂਕਿ ਇਹਦੇ ਨਾਲ ਕੀ ਹੈ ਜੀ, ਨਾਲ ਤਾਂ ਪਲਾਜ਼ੋ ਦੀ ਸਫਾਈ ਆਉਂਦੀ ਆ ਤੇ ਨਾਲ ਦੂਜੀ ਗੱਲ ਇਹ ਹੈ ਜੀ, ਜਿਹੜਾ ਆਪਣਾ ਕੱਪੜਾ ਅੱਧਾ ਅੱਧਾ ਇੰਚ ਦਾ ਮਾਰਜਨ ਛੱਡਿਆ ਹੋਇਆ ਜੀ, ਉਹ ਵੀ ਪਲਟ ਕੇ ਬਾਹਰ ਨੂੰ ਨਹੀਂ ਆਉਂਦਾ ਤੇ ਲੈਸ ਨੂੰ ਵੀ ਮਜ਼ਬੂਤੀ ਮਿਲ ਜਾਂਦੀ ਹੈ ਤੇ ਲੈਸ ਚੰਗੀ ਤਰ੍ਹਾਂ ਖੜ੍ਹ ਜਾਂਦੀ ਹੈ ਜੀ। ਤੇ ਹੁਣ ਆਪਾਂ ਇਹ ਇੱਕ ਲੈਸ ਲਗਾ ਲਈ ਹੈ ਜੀ। ਹੁਣ ਆਪਾਂ ਨੀਚਲੇ ਸਾਈਡ ਤੇ ਕੱਪੜਾ ਅਟੈਚ ਕਰਾਂਗੇ। ਉਹਦੇ ਲਈ ਆਪਾਂ ਕੱਪੜਾ ਲੈਤਾ ਜੀ, ਉਹਨੂੰ ਸਿੱਧਾ ਕਰਕੇ ਰੱਖਿਆ ਤੇ ਆਪਾਂ ਲੈਸ ਨੂੰ ਫਿਰ ਉਸੇ ਤਰ੍ਹਾਂ ਉਲਟਾ ਲਿਆ ਜੀ। ਉਲਟਾ ਕੇ ਆਪਾਂ ਰੱਖਿਆ ਜੀ। ਸੇਮ ਉਸੇ ਤਰ੍ਹਾਂ ਜੀ ਆਪਾਂ ਅੱਧਾ ਅੱਧਾ ਇੰਚ ਤੇ ਆਪਾਂ ਸੀਨ ਲਗਾਵਾਂਗੇ ਤੇ ਲੈਸ ਦੇ ਕਿਨਾਰੀ ਤੇ ਜੀ। ਹੁਣ ਇਹ ਸੀਨ ਹੈ ਜਿਹੜੀ ਲੱਗ ਰਹੀ ਹੈ ਜੀ। ਉਦੋਂ ਤੱਕ ਜੀ ਤੁਸੀਂ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ ਤੁਹਾਨੂੰ ਮੇਰੀ ਵੀਡੀਓਜ਼ ਕਿੱਦਾਂ ਲੱਗ ਰਹੀਆਂ ਹੈਗੀਆਂ। ਸੋ ਹੁਣ ਆ ਦੇਖੋ ਜੀ, ਮੈਂਨੇ ਦੂਸਰੀ ਉਹ ਵੀ ਲਗਾ ਲਈ ਹੈ ਤੇ ਹੁਣ ਆਪਾਂ ਫੇਰ ਇਸੇ ਤਰ੍ਹਾਂ ਟੌਪ ਸਟਿਚ ਲਗਾਵਾਂਗੇ ਜੀ। ਦੇਖੋ ਜੀ, ਇਹ ਹੁਣ ਮੇਰੀ ਲੱਗ ਰਹੀ ਹੈ ਟੌਪ ਸਟਿਚ। ਇਸ ਤਰ੍ਹਾਂ ਜੀ ਆਪਣੀ ਸਿੰਗਲ ਲੱਗ ਚੁੱਕੀ ਹੈ, ਸਿੰਗਲ ਲੱਗ ਰਹੀ ਹੈ ਜੀ। ਇਹਦੇ ਵਿੱਚ ਮੈਂਨੇ ਡਬਲ ਲੈਸ ਲਗਾਉਣੀ ਹੈ ਜੀ, ਮਤਲਬ ਕਿ ਦੋ ਲੈਸਾਂ ਪਾਉਣੀਆਂ ਨੇ ਇੱਕ ਪਲਾਜ਼ੋ ਦੇ ਵਿੱਚ। ਉਹ ਵੀ ਤੁਹਾਨੂੰ ਅੱਗੇ ਦੱਸਦੀ ਹਾਂ ਜੀ ਕਿਵੇਂ ਪਊਗੀ। ਦੇਖੋ ਜੀ, ਸਿੰਗਲ ਪੈ ਚੁੱਕੀ ਹੈ ਤੇ ਉਹਦੇ ਡਬਲ ਲਈ ਹੁਣ ਦੇਖੋ ਜੀ ਤੁਸੀਂ ਆਪਣੀ ਮਰਜ਼ੀ ਨਾਲ ਗੈਪ ਰੱਖ ਸਕਦੇ ਹੋ, ਤੁਸੀਂ ਕਿੰਨਾ ਗੈਪ ਰੱਖਣਾ ਜਾਂ ਕਸਟਮਰ ਦੀ ਡਿਮਾਂਡ ਹੁੰਦੀ ਹੈ। ਸੋ ਮੈਂਨੇ ਇੱਥੇ 2-2 ਇੰਚ ਦਾ ਗੈਪ ਲੈਤਾ ਜੀ ਲੈਸ ਤੋਂ ਤੇ 2-2 ਇੰਚ ਦੀ ਲੈਸ ਤੇ ਨਿਸ਼ਾਨ ਲਗਾ ਕੇ ਜੀ, ਮੈਂਨੇ ਸਕੇਲ ਦੀ ਮਦਦ ਨਾਲ ਨਿਸ਼ਾਨ ਲਗਾ ਕੇ ਇਹਨੂੰ ਜਿਹੜਾ ਹੈ ਜੀ ਕੱਟ ਲਿਆ ਜੀ ਕੱਪੜੇ ਨੂੰ। ਆਹ ਦੇਖੋ ਜੀ, ਮੈਂਨੇ ਹੁਣ ਕੱਪੜਾ ਕੱਟ ਲਿਆ। ਕੱਟ ਕੇ ਜੀ ਇਹਨੂੰ ਫਿਰ ਆਪਾਂ ਇਸੇ ਤਰ੍ਹਾਂ ਸੇਮ ਪ੍ਰੋਸੈਸ ਤੇ ਆਪਾਂ ਲੈਸ ਪਾਵਾਂਗੇ ਜੀ। ਪਹਿਲਾਂ ਚਾਹੇ ਉੱਪਰ ਪਾ ਲਓ, ਚਾਹੇ ਨੀਚੇ ਪਾ ਲਓ, ਚਾਹੇ ਪਲਾਜ਼ੋ ਤੇ ਲਗਾ ਲਓ, ਚਾਹੇ ਜਿਹੜਾ ਆਪਾਂ ਨੀਚੋਂ ਕੱਪੜਾ ਕੱਟਿਆ ਉਸ ਤੇ ਲਗਾ ਲਓ, ਤੇ ਤੁਸੀਂ ਪਰ ਉਸੇ ਤਰ੍ਹਾਂ ਹੀ ਲਗਾਉਣੀ ਹੈ ਜੀ, ਅੱਧਾ ਅੱਧਾ ਇੰਚ ਛੱਡ ਕੇ ਲੈਸ ਦੇ ਬਿਲਕੁਲ ਕਿਨਾਰੀ ਤੇ। ਸੋ ਮੈਂਨੇ ਉਸ ਤਰ੍ਹਾਂ ਹੀ ਲਗਾ ਲਈ ਹੈ ਜੀ ਇਹ। ਦੇਖੋ ਜੀ, ਇਹ ਲੱਗ ਚੁੱਕੀ ਹੈ। ਫਿਰ ਆਪਣੀ ਇਸੇ ਤਰ੍ਹਾਂ ਸੇਮ ਪ੍ਰੋਸੈਸ ਹੈ ਜੀ, ਟੌਪ ਸਟਿਚ ਵੀ ਲਗਾ ਲਈ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। ਤੇ ਬਾਕੀ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ ਤੁਹਾਨੂੰ ਮੇਰੀ ਵੀਡੀਓਜ਼ ਕਿੱਦਾਂ ਲੱਗਦੀਆਂ, ਕੁਛ ਨਹੀਂ ਸਮਝ ਦੇ ਵਿੱਚ ਆ ਰਿਹਾ ਉਹ ਵੀ ਮੈਨੂੰ ਜ਼ਰੂਰ ਦੱਸਿਓ ਜੀ, ਮੈਂ ਜ਼ਰੂਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੂੰਗੀ। ਹੁਣ ਆਪਾਂ ਉਸੇ ਤਰ੍ਹਾਂ ਜਿਹੜਾ ਆਪਣਾ ਕੱਪੜਾ ਆਪਾਂ ਨਾਲੋਂ ਕੱਟਿਆ ਸੀ ਜੀ, ਉਹਨੂੰ ਰੱਖਿਆ ਜੀ। ਉਹਨੂੰ ਰੱਖ ਕੇ ਤੇ ਫਿਰ ਆਪਾਂ ਸੇਮ ਪ੍ਰੋਸੈਸ ਤੇ ਆਪਾਂ ਫਿਰ ਜੀ ਜਿਹੜੀ ਲੈਸ ਹੈ ਜੀ ਆਪਾਂ ਲਗਾ ਰਹੇ ਹਾਂਗੇ।
ਦੇਖੋ ਜੀ, ਆਪਣੀ ਲੈਸ ਜਿਹੜੀ ਕੰਪਲੀਟ ਹੋ ਚੁੱਕੀ ਹੈ। ਫਿਰ ਟੌਪ ਸਟਿਚ ਤੁਸੀਂ ਦੇਖ ਸਕਦੇ ਹੋ ਜੀ, ਡਬਲ ਲੈਸ ਹੈ ਜਿਹੜੀ ਪਲਾਜ਼ੋ ਤੇ ਤੁਹਾਨੂੰ ਦਿਖ ਵੀ ਰਹੀ ਆ। ਬਾਕੀ ਮੈਂ ਤੁਹਾਨੂੰ ਫਾਈਨਲ ਲੁੱਕ ਵੀ ਦਿਖਾਉਂਗੀ ਜੀ ਇਹਦੀ ਕਿ ਕਿੱਦਾਂ ਲੱਗਦੀ ਹੈ ਜੀ। ਇਹ ਦੇਖੋ ਜੀ, ਹੁਣ ਦੋਨੋਂ ਲੱਗ ਚੁੱਕੇ ਆ। ਦੂਸਰੇ ਪੱਲੇ ਤੇ ਵੀ ਆਪਾਂ ਇਸੇ ਤਰ੍ਹਾਂ ਹੀ ਲਗਾਵਾਂਗੇ। ਸੋ ਦੂਸਰੇ ਪੱਲੇ ਤੇ ਵੀ ਲੱਗ ਚੁੱਕੇ ਤੇ ਪਲਾਜ਼ੋ ਮੇਰਾ ਰੈਡੀ ਹੋ ਚੁੱਕਿਆ। ਕਿੱਦਾਂ ਲੱਗਿਆ ਜੀ, ਮੈਨੂੰ ਜ਼ਰੂਰ।